ਲਓ ਜੀ, ਅੱਜ ਬਣਾਵਾਂਗੇ ਆਪਾਂ ਨਮਕੀਨ ਚੌਲ। ਪਹਿਲਾਂ ਪਾਵਾਂਗੇ ਆਪਾਂ ਤੇਲ, ਪਹਿਲਾਂ ਪਾਵਾਂਗੇ ਆਪਾਂ ਜੀਰਾ, ਹੁਣ ਪਾਵਾਂਗੇ ਪਿਆਜ਼। ਇਹਨਾਂ ਨੂੰ ਬਰਾਊਨ ਜੇ ਕਰਾਂਗੇ ਹਲਕੇ ਹਲਕੇ ਬਰਾਊਨ ਹੋ ਗਏ। ਹੁਣ ਪਾਵਾਂਗੇ ਤੇ ਦੋ ਹਰੀਆਂ ਕੱਟੀਆਂ ਹੋਈਆਂ ਮਿਰਚਾਂ ਪਾਵਾਂਗੇ। ਧੋਤੇ ਹੋਏ ਅੱਧਾ ਕਿੱਲੋ ਚੌਲ ਇਹਦੇ ਵਿੱਚ। ਚੌਲਾਂ ਨੂੰ ਘਿਓ ਭੁੰਨਣਾ ਜਿੰਨਾ ਚਿਰ ਥੱਲੇ ਨਹੀਂ ਲੱਗਦੇ ਹੈਗੇ। ਲਓ ਜੀ, ਚੌਲ ਚੰਗੀ ਤਰ੍ਹਾਂ ਭੁੱਜ ਗਏ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ 1 ਲੀਟਰ ਪਾਣੀ। ਅੱਧਾ ਕਿੱਲੋ ਚੌਲ, 1 ਕਿੱਲੋ ਪਾਵਾਂਗੇ ਪਾਣੀ। ਸਵਾਦ ਅਨੁਸਾਰ ਪਾਵਾਂਗੇ ਆਪਾਂ ਨਮਕ। ਲਓ ਜੀ, ਚੌਲਾਂ ਨੂੰ ਉਬਾਲੀ ਆ ਗਈ, ਗੈਸ ਉੱਪਰ ਕਰਤਾ ਘੱਟ। ਲਓ ਜੀ, ਨਮਕੀਨ ਚੌਲ ਹੋ ਗਏ ਬਣ ਕੇ ਤਿਆਰ। ਗਰਮੀਆਂ ਵਿੱਚ ਇਸ ਤਰ੍ਹਾਂ ਦੇ ਨਮਕੀਨ ਚੌਲ ਬਣਾ ਕੇ ਖਾਓ, ਸਿੰਪਲ, ਨਾ ਕੋਈ ਮਿਰਚ ਨਾ ਕੋਈ ਮਸਾਲਾ ਜ਼ਿਆਦਾ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।